ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਹੋ?
ਸਰ, ਸਾਡੀ ਮੇਨ ਪ੍ਰੋਬਲਮ ਵੀ ਜਿਹੜਾ ਸਾਡਾ ਸੈਂਟਰ ਹੈ, ਉਹ ਬਹੁਤ ਦੂਰ ਆਇਆ ਹੈ। ਸਾਡੇ ਤੋਂ ਇੱਥੋਂ ਸੱਤਰ ਕਿਲੋਮੀਟਰ ਘਾਬ ਦਾ ਕੋਠੀ ਸਾਡਾ ਸੈਂਟਰ ਪਾਇਆ, ਜੋ ਕਿ ਪ੍ਰੋਟੋਕੋਲ ਦੇ ਖਿਲਾਫ ਹੈ।
ਪ੍ਰੀਖਿਆ ਸੈਂਟਰ ਦੂਰ ਆਉਣ ਤੇ ਗਰੀਬ ਘਰਾਂ ਦੇ ਬੱਚੇ ਪੇਪਰ ਦੇਣ ਤੋਂ ਰਹਿਣਗੇ ਵਾਂਝੇ। ਤਸਵੀਰਾਂ ਖਨੌਰੀ ਤੋਂ ਨੇ, ਜਿੱਥੇ ਖਨੋਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਦਾ ਬੋਰਡ ਦੀ ਪ੍ਰੀਖਿਆ ਦਾ ਸੈਂਟਰ ਘਾਬਦਾਂ ਭਵਾਨੀਗੜ੍ਹ ਆਉਣ ਤੇ ਬੱਚਿਆਂ ਵਿੱਚ ਰੋਸ ਹੈ। ਪ੍ਰੀਖਿਆ ਦਾ ਸੈਂਟਰ ਖਨੌਰੀ ਤੋਂ ਸੱਤਰ ਕਿਲੋਮੀਟਰ ਦੂਰ ਆਉਣ ਤੇ ਕੰਨਿਆ ਸਕੂਲ ਦੀਆਂ ਵਿਦਿਆਰਥਣਾਂ ਤਾਂ ਪੰਜਾਬ ਸਰਕਾਰ ਤੇ ਸਿੱਖਿਆ ਮੰਤਰੀ ਤੇ ਗੁੱਸਾ ਫੁੱਟਿਆ ਹੈ ਤੇ ਕਿਹਾ ਹੈ ਕਿ ਜੇਕਰ ਸਰਕਾਰ ਵੱਲੋਂ ਸੈਂਟਰ ਨਹੀਂ ਬਦਲਿਆ ਗਿਆ ਤਾਂ ਉਹ ਪੇਪਰ ਨਹੀਂ ਦੇਣਗੇ।
ਕੀ ਨਾਮ ਹੈ ਗੁੜੀਆ?
ਮੇਰਾ ਨਾਮ ਕਾਜਲ ਹੈ।
ਕੀ ਗੱਲਬਾਤ ਹੈ ਜਿਹੜਾ ਤੁਸੀਂ ਅੱਜ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਹੋ?
ਸਰ, ਸਾਡੀ ਮੇਨ ਪ੍ਰੋਬਲਮ ਵੀ ਜਿਹੜਾ ਸਾਡਾ ਸੈਂਟਰ ਹੈ, ਉਹ ਬਹੁਤ ਦੂਰ ਆਇਆ ਹੈ। ਸਾਡੇ ਤੋਂ ਇੱਥੋਂ ਸੱਤਰ ਕਿਲੋਮੀਟਰ ਘਾਬ ਦਾ ਕੋਠੀ ਸਾਡਾ ਸੈਂਟਰ ਪਾਇਆ, ਜੋ ਕਿ ਪ੍ਰੋਟੋਕੋਲ ਦੇ ਖਿਲਾਫ ਹੈ। ਪ੍ਰੋਟੋਕੋਲ ਹੈ ਵੀ ਜਿਹੜਾ ਸਰਕਾਰ ਆਪਣਾ ਸਕੂਲ ਹੈ, ਉਹ ਤੋਂ ਬਾਰਾਂ ਕਿਲੋਮੀਟਰ ਦੇ ਅੰਦਰ ਅੰਦਰ ਹੋਣਾ ਚਾਹੀਦਾ ਸੈਂਟਰ, ਪਰ ਇੱਥੋਂ ਸੱਤਰ ਕਿਲੋਮੀਟਰ ਸੈਂਟਰ ਹੈ। ਸਾਨੂੰ ਉੱਥੇ ਜਾਣ ਤੱਕ ਬਹੁਤ ਜ਼ਿਆਦਾ ਦਿੱਕਤਾਂ ਆਉਣਗੀਆਂ, ਤਿੰਨ ਬਦ ਬੱਸਾਂ ਬਦਲਣੀਆਂ ਪੈਣਗੀਆਂ। ਉਹ ਤੋਂ ਗਿਆਰਾਂ ਵਜੇ ਸਾਡਾ ਪੇਪਰ ਸਟਾਰਟ ਹੁੰਦਾ ਹੈ। ਸਾਢੇ ਤਿੰਨ ਸੌ ਦੇ ਲਗਭਗ ਅਸੀਂ ਬੱਚੇ ਹਾਂ। ਜੇ ਅਸੀਂ ਵੀਹ ਬੱਸਾਂ ਵੀ ਜਾਣ ਤਾਂ ਵੀ ਉੱਥੇ ਨਹੀਂ ਪਹੁੰਚ ਸਕਦੇ ਅਸੀਂ ਸਾਢੇ ਤਿੰਨ ਸੌ ਬੱਚੇ, ਠੀਕ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡਾ ਸੈਂਟਰ ਚੇਂਜ ਕਰੇ ਅਤੇ ਪ੍ਰੋਟੋਕੋਲ ਦੇ ਅਨੁਸਾਰ ਸਾਡਾ ਸੈਂਟਰ ਉੱਥੇ ਹੀ ਪਾਵੇ ਜਿੱਥੇ ਪਾਉਣਾ ਚਾਹੀਦਾ ਉਹਨਾਂ ਨੂੰ, ਬਾਰਾਂ ਕਿਲੋਮੀਟਰ ਤੱਕ ਥਾਣੇ ਵਿੱਚ।
ਕੀ ਨਾਮ ਹੈ ਗੁੜੀਆ ਆਪਣਾ?
ਮੇਰਾ ਨਾਮ ਜਿੰਦੂ ਦੇਵੀ ਹੈ ਅਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਇੰਨੇ ਬੱਚੇ ਹਨ ਜੋ ਉੱਥੇ ਨਹੀਂ ਪਹੁੰਚ ਸਕਦੇ ਅਤੇ ਅਸੀਂ ਸਾਢੇ ਤਿੰਨ ਸੌ ਬੱਚੇ ਲਗਭਗ, ਜੋ ਕਿ ਗਰੀਬ ਘਰਾਂ ਦੇ ਬੱਚੇ ਹਾਂ, ਅਸੀਂ ਕੋਈ ਵੀ ਸਾਧਨ ਦਾ ਇੰਤਜ਼ਾਮ ਨਹੀਂ ਕਰ ਸਕਦੇ। ਅਸੀਂ ਇੰਨੀ ਦੂਰ ਕਿਵੇਂ ਪਹੁੰਚਾਂਗੇ ਅਤੇ ਪੇਪਰ ਦੇਣਾ? ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪੇਪਰ ਨਹੀਂ ਦੇਵਾਂਗੇ।
ਜੇ ਸਾਡਾ ਸੈਂਟਰ ਚੇਂਜ ਨਹੀਂ ਕੀਤਾ ਗਿਆ, ਅਸੀਂ ਨਹੀਂ ਦਿੰਦੇ ਪੇਪਰ।
ਨਹੀਂ ਕੀਤਾ ਜਾਵੇ ਤਾਂ ਅਸੀਂ ਪੇਪਰ ਨਹੀਂ ਦੇਵਾਂਗੇ।
ਕਿਹੜੀ ਕਲਾਸ ਦੇ ਵਿਦਿਆਰਥੀ ਹੋ ਤੁਸੀਂ?
ਅਸੀਂ ਪਲੱਸ ਟੂ ਕਲਾਸ ਦੇ ਵਿਦਿਆਰਥੀ ਹਾਂ ਸਰ।
ਕੀ ਨਾਮ ਹੈ ਗੁੜੀਆ?
ਸੁਨੀਤਾ ਜੀ। ਅਸੀਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸੈਂਟਰ ਚੇਂਜ ਕਰੋ। ਜੇ ਚੇਂਜ ਨਹੀਂ ਕਰਾਂਗੇ, ਅਸੀਂ ਤਾਂ ਪੇਪਰ ਦੇਣਾ ਹੀ ਕੈਂਸਲ ਕਰ ਦਾਂਗੇ।
ਇਹ ਸਰਕਾਰ ਵੱਲੋਂ ਅੱਗੇ ਵੀ ਪਹਿਲਾਂ ਵੀ ਹੋਇਆ। ਤੁਸੀਂ ਇਸ ਕਿਹੜੀ ਕਲਾਸ ਦੇ ਵਿਦਿਆਰਥੀ ਹੋ ਤੁਸੀਂ?
ਅਸੀਂ ਪਲੱਸ ਟੂ ਦੇ ਜੀ।
ਤੇ ਜਦੋਂ ਤੁਹਾਡੇ ਦਸਵੀਂ ਦੇ ਪੇਪਰ ਹੋਏ ਸੀ, ਉਹ ਕਦੋਂ ਕਿੱਥੇ ਹੋਏ ਸੀਗੇ?
ਅਸੀਂ ਇਸੀ ਸਕੂਲੇ ਸੈਂਟਰ ਬਣਿਆ ਸੀ ਸਾਡਾ।
ਤੇ ਇਹ ਪਹਿਲੀ ਵਾਰੀ ਹੋਇਆ ਜਿਹੜਾ ਸੈਂਟਰ?
ਹਾਂਜੀ, ਪਹਿਲੀ ਵਾਰ ਇੰਨੀ ਦੂਰ ਸੈਂਟਰ ਬਣਾਇਆ ਹੋਇਆ ਸਰਕਾਰ ਨੇ।
ਹਾਂਜੀ, ਇਹ ਪਹਿਲੀ ਵਾਰੀ ਹੈ, ਸਰਕਾਰ ਦੀ ਗਲਤੀ ਹੈ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਾਡਾ ਸੈਂਟਰ ਚੇਂਜ ਕਰੋ, ਨਹੀਂ ਤਾਂ ਅਸੀਂ ਪੇਪਰ ਨਹੀਂ ਦਿੰਦੇ।
ਕੀ ਨਾਮ ਹੈ ਗੁੜੀਆ?
ਸਰ, ਮੇਰਾ ਨਾਮ ਪ੍ਰੀਤੀ ਹੈ। ਅਸੀਂ ਬਸ ਪੰਜਾਬ ਸਰਕਾਰ ਨੂੰ ਮਤਲਬ ਐਨ ਐਵੇਂ ਕਹਿਣਾ ਚਾਹੁੰਦੇ ਕਿ ਸਾਡਾ ਸੈਂਟਰ ਚੇਂਜ ਕਰੋ, ਜਦ ਕਿ ਸਾਨੂੰ ਤਿੰਨ ਬੱਸਾਂ ਬਦਲਣੀ ਪੈਣਗੀਆਂ। ਘਾਬਤਾ ਸਾਡਾ ਸੈਂਟਰ ਹੈ, ਐਡੀ ਦੂਰ ਅਸੀਂ ਕਿਵੇਂ ਜਾਵਾਂਗੇ?
ਬਸ।
ਇਹ ਸਰ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜਿਹੜੀਆਂ ਪ੍ਰੀਖਿਆਵਾਂ ਮਾਰਚ ਦੋ ਹਜ਼ਾਰ ਚੌਵੀ ਵਿੱਚ ਕਰਵਾਉਣੀਆਂ ਨੇ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਕੁੱਲ ਸਾਡੇ ਤਿੰਨ ਸੌ ਚੁਤਾਲੀ ਵਿਦਿਆਰਥੀ ਨੇਗੇ।
ਜੀ।
ਇਹ ਜਦੋਂ ਅਸੀਂ ਪ੍ਰੀਖਿਆ ਫਾਰਮ ਭਰ ਦਿਆਂਗੇ ਤਾਂ ਤਿੰਨ ਪੰਜ ਆਪਸ਼ਨ ਮੰਗੇ ਜਾਂਦੇ ਨੇਗੇ ਸੈਂਟਰ ਵਾਸਤੇ।
ਜੀ।
ਉਹ ਪੰਜੇ ਦਿੱਤੀਆਂ ਹਦਾਇਤਾਂ ਦੇ ਅਨੁਸਾਰ ਸ- ਅਸੀਂ ਸਬਮਿਟ ਕਰ ਦਿੱਤੇ ਸੀਗੇ, ਪਰੰਤੂ ਬੋਰਡ ਵੱਲੋਂ ਸਾਨੂੰ ਸਰਕਾਰੀ ਮੈਰੀਟੋਰੀਅਸ ਸੀਨੀਅਰ ਸੈਕੰਡਰੀ ਸਕੂਲ ਘਾਬਦਾਂ ਸੈਂਟਰ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਲਈ ਅਲਾਟ ਕੀਤਾ।
ਜੀ।
ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਅਸੀਂ ਇੱਕ ਦਸੰਬਰ ਦੋ ਹਜ਼ਾਰ ਤੇਈ ਨੂੰ ਆਪਣਾ ਇੱਕ ਟੀਚਰ ਭੇਜਿਆ, ਲਿਖਤੀ ਰੂਪ ਦੇ ਵਿੱਚ ਉੱਥੇ ਦੇ ਕੇ ਆਏ ਕਿ ਸਮੱਸਿਆਵਾਂ ਨੇ ਸਾਡੀਆਂ, ਸੱਤਰ ਕਿਲੋਮੀਟਰ ਦੂਰ ਤਿੰਨ ਬੱਸਾਂ ਬਦਲ ਕੇ ਵਿਦਿਆਰਥਣਾਂ ਪੇਪਰ ਨਹੀਂ ਦੇ ਸਕਦੀਆਂ। ਲਿਖਤੀ ਰੂਪ ਵਿੱਚ ਦੇ ਆਂਦਾ ਹੈਗਾ ਤੇ ਉਹਨਾਂ ਨੇ ਮੰਨਿਆ ਵੀ ਵੀ ਅਸੀਂ ਬਨਾਰਸੀ ਸਕੂਲ ਜਿਹੜਾ ਨੇੜੇ ਦਾ ਪੈਂਦਾ, ਉਹ ਸੈਂਟਰ ਬਣਾ ਦੇਵਾਂਗੇ। ਲੇਕਿਨ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਵੀ ਸੈਂਟਰ ਵਿੱਚ ਸੈਂਟਰ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ਉਸ ਤੋਂ ਬਾਅਦ ਫਿਰ ਅਸੀਂ ਜਨਵਰੀ ਦੇ ਵਿੱਚ ਫਿਰ ਟੀਚਰ ਭੇਜਿਆ ਵੀ ਜੀ ਸੈਂਟਰ ਚੇਂਜ ਹੋ ਜਾਵੇਗਾ, ਲੇਕਿਨ ਬੋਰਡ ਦੇ ਅਧਿਕਾਰੀਆਂ ਨੇ ਫਿਰ ਜਿਹੜਾ ਹੈਗਾ ਉਹ ਸਰਕਾਰੀ ਮੈਰੀਟੋਰੀਅਸ ਸੀਨੀਅਰ ਸੈਕੰਡਰੀ ਸਕੂਲ ਘਾਬਦਾਂ ਸੈਂਟਰ ਅਲਾਟ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਲਈ ਕਰਕੇ ਭੇਜ ਦਿੱਤਾ ਗਾ। ਹੁਣ ਪ੍ਰੋਬਲਮ ਇਹ ਹੈ ਕਿ ਸੱਤਰ ਕਿਲੋਮੀਟਰ ਦੂਰ ਹੈਗਾ, ਲੜਕੀਆਂ ਦੇ ਲਈ ਇਹ- ਇੰਨੀ ਠੰਡ ਦੇ ਵਿੱਚ ਤਿੰਨ ਸੌ ਚੁਤਾਲੀ ਲੜਕੀਆਂ ਦਾ ਜਾਣਾ ਬਹੁਤ ਮੁਸ਼ਕਲ ਹੈਗਾ। ਅਸੀਂ ਤਾਂ ਅਧਿਕਾਰੀਆਂ ਨੂੰ ਇਹੀ ਬੇਨਤੀ ਕਰਦੇ ਹਾਂਗੇ ਕਿ ਇਹਨਾਂ ਬੱਚਿਆਂ ਦਾ ਜਿਹੜਾ ਸੈਂਟਰ ਹੈਗਾ, ਉਹ ਬਹੁਤ ਨਜ਼ਦੀਕ ਦੇ ਸਕੂਲ ਦੇ ਵਿੱਚ ਬੋਰਡ ਦੀਆਂ ਹਦਾਇਤਾਂ ਦੇ ਅਨੁਸਾਰ ਕਰ ਦਿੱਤਾ ਜਾਵੇ ਤਾਂ ਕਿ ਵਿਦਿਆਰਥਣਾਂ ਪੇਪਰ ਦੇ ਸਕਣ।